ਇਹ ਘਰ ਹੈ ਜਨਰਲ ਸੁਬੇਗ ਸਿੰਘ ਦਾ। ਐਡਾ ਵੱਡਾ ਨਾਮ ਕੌਮ ਦੇ ਵਿੱਚ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਪੂਰੀ ਟ੍ਰੇਨਿੰਗ ਦੇ ਕੇ ਕਿਸ ਤਰੀਕੇ ਦੇ ਨਾਲ ਫੌਜ ਦਾ ਮੁਕਾਬਲਾ ਕਰਨਾ ਹੈ ਦੱਸਣ ਵਾਲੇ ਇਨਸਾਨ ਦਾ ਇਹ ਘਰ ਹੈ। ਤਾਂ ਤੁਸੀਂ ਘਰ ਦੀ ਹਾਲਤ ਦੇਖ ਸਕਦੇ ਹੋ।
ਲੋਕ ਆਖ ਦਿੰਦੇ ਆ ਜੀ ਇਹ ਸਿਰ ਦਿੱਤਿਆਂ ਸਭ ਕੁਝ ਬਣਦਾ। ਜਿਨ੍ਹਾਂ ਕੁਰਬਾਨੀਆਂ ਕੀਤੀਆਂ, ਸਿਰ ਦਿੱਤੇ ਆ, ਵੇਖੋ ਉਹਨਾਂ ਦਾ ਇਹ ਹਾਲ ਹੈ ਤੇ ਦੁਨੀਆ ਕਿੱਥੇ ਜਾ ਕੇ ਖਲੋਏਗੀ।
ਇਹਨਾਂ ਦੇ ਪਿੰਡ ਵਾਲਿਆਂ ਨੇ ਜੇ ਕਹੋ ਤੇ ਅੱਜ ਤੱਕ ਸੁਖਮਨੀ ਸਾਹਿਬ ਦਾ ਪਾਠ ਹੀ ਨਹੀਂ ਕਰਾਇਆ।
ਜੇਕਰ ਕੋਈ ਨੌਜਵਾਨ, ਕੋਈ ਬੰਦਾ ਇਹ ਸੋਚੇ ਕਿ ਮੈਂ ਕੌਮ ਲਈ ਕੁਰਬਾਨੀ ਕਰਨੀ ਹੈ, ਕੀ ਕੌਮ ਇਸ ਤਰੀਕੇ ਨਾਲ ਛੱਡ ਜਾਂਦੀ ਹੈ?
ਵੇਖੋ, ਇੰਗਲੈਂਡ, ਅਮਰੀਕਾ, ਕੈਨੇਡਾ 'ਚ ਕਿਹੜੇ ਕਿਹੜੇ ਵੱਡੇ ਜਲੂਸ ਨੇ, ਕਦੇ ਕਿੰਨਾ ਕਿੰਨਾ ਖਰਚਾ ਕਰਦੇ ਕੁਛ, ਉਹ ਉਹ ਸਾਰੀਆਂ ਮੈਂ ਸਮਝਦਾ ਉਹਨਾਂ ਦੀ ਦੁਕਾਨਦਾਰੀਆਂ ਆ ਤੇ ਦਿਲੋਂ ਸਤਿਕਾਰ ਨਹੀਂਗਾ। ਜੇ ਸਤਿਕਾਰ ਕਰਦੇ ਹੁੰਦੇ, ਅੱਜ ਤੱਕ ਅਠੱਤੀ ਸਾਲ ਹੋ ਗਏ ਨੇ, ਕਦੇ ਅੱਜ ਤੱਕ ਮੈਨੂੰ ਇੱਕ।